ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਜਮਾਂ ਨਵੀਂ ਤੇ ਅਨੋਖੀ ਚੀਜ਼ ਤੇ। ਇਹ ਉਹ ਟਾਈਮ ਦੀ ਗੱਲ ਆ ਜਦੋਂ ਆਪਣੇ ਤੇ ਅੰਗਰੇਜ਼ਾਂ ਨੇ ਬਈ ਕੀਤਾ ਸੀ ਰਾਜ। ਇਹ ਦੇਖੋ ਜੀ, ਬਣਿਆ ਹੋਇਆ ਸਾਰਾ ਰੈਸਟ ਹਾਊਸ ਬਣਿਆ ਹੋਇਆ ਅੰਗਰੇਜ਼ਾਂ ਦਾ। ਇਹ ਰੈਸਟ ਹਾਊਸ ਬਈ ਬਣਿਆ ਤਾਂ ਕਿ ਜਿਹੜੇ ਅੰਗਰੇਜ਼ ਆਪਣੇ ਲੱਕੜਾਂ ਲੈ ਕੇ ਆਉਂਦੇ ਹੁੰਦੇ ਸੀ ਨਹਿਰ ਵਿੱਚ ਦੀ, ਨਹਿਰ ਵਿੱਚ ਦੀ ਲੱਕੜਾਂ, ਉਦੋਂ ਕੋਈ ਸਾਧਨ ਹੈ ਨਹੀਂ ਸੀਗਾ ਆਪਣਾ, ਮਤਲਬ ਕਿ ਕੋਈ ਲਿਆਉਣ ਨੂੰ ਲੱਕੜਾਂ, ਲੱਕੜਾਂ ਨਹਿਰ ਦੇ ਵਿੱਚ ਸੁੱਟ ਦਿੰਦੇ ਸੀਗੇ ਤੇ ਲੱਕੜਾਂ ਤੈਰ ਕੇ ਅੱਗੇ ਦੀ ਅੱਗੇ ਆ ਜਾਂਦੀ ਸੀ। ਤੇ ਫਿਰ ਆਹ ਇੱਥੇ ਆਹ ਰੈਸਟ ਹਾਊਸ ਦੇ ਉੱਤੇ ਆ ਕੇ ਲੱਕੜਾਂ ਆਪਦੀਆਂ ਲੈਂਦੇ ਸੀ ਕੱਢ ਬਾਹਰ ਤੇ ਰੈਸਟ ਕਰਦੇ ਹੁੰਦੇ ਸੀਗੇ। ਤੇ ਇਹ ਰੈਸਟ ਹਾਊਸ ਇੰਨਾ ਪੁਰਾਣਾ ਮਿੱਤਰਾ, ਜਦੋਂ ਆਪਣੇ ਤੇ ਕੀਤਾ ਸੀ ਅੰਗਰੇਜ਼ਾਂ ਨੇ ਰਾਜ ਕੀਤਾ ਸੀ, ਉਦੋਂ ਦਾ ਬਣਿਆ, ਇਹਨੂੰ ਕੋਈ ਢਾਇਆ ਢੂਇਆ ਨਹੀਂ। ਤੁਹਾਨੂੰ ਅੰਦਰੋਂ ਦਿਖਾਉਂਦੇ ਆ, ਬਣਿਆ ਪੂਰਾ ਵਧੀਆ ਹੋਇਆ। ਦੇਖੋ ਜੀ, ਹੁਣ ਤਾਂ ਇੱਥੇ ਕਬੂਤਰ ਕਬਾਤਰਾ ਦੇਖੋ, ਚਿਮਨੀ ਬਣੀ ਹੋਈ ਹੈ, ਇੱਥੇ ਬਹਿ ਕੇ ਆਪਦੀ ਅੱਗ ਸੇਕਦੇ ਸੀ, ਆਪਦੇ ਇਹਨਾਂ ਦਾ ਸੀਗਾ ਸਾਰਾ ਕੁਛ ਵੀ ਸਿਸਟਮ, ਬੈਠਣ ਨੂੰ ਬੈੱਡਰੂਮ ਸਾਰਾ ਕੁਛ ਬਣਿਆ ਹੋਇਆ ਸੀਗਾ। ਇੱਧਰਲੀ ਸਾਈਡ ਵੀ ਨਿਗਾਹ ਮਰਾਈ ਮਿੱਤਰਾ, ਆਈਂ ਮਾੜਾ ਜਿੰਦਰ ਸਿਆਂ ਨਿਗਾਹ ਮਰਾ। ਦੇਖੋ ਉੱਧਰ ਸਾਰਾ ਪੁਰਾਣੇ ਸਟਾਈਲ ਦਾ ਬਣਿਆ ਹੋਇਆ, ਥੋੜ੍ਹੀ ਬਹੁਤ ਮੁਰੰਮਤ ਵੀ ਕੀਤੀ ਸੀ ਇਹਦੀ ਉਹ ਟਾਈਮ ਦੇ ਵਿੱਚ, ਪਰ ਅੱਜ ਇੱਥੇ ਕੋਈ ਰਹਿ ਨਹੀਂ ਰਿਹਾ। ਤੇ ਅੱਜ ਕੱਲ੍ਹ ਤਾਂ ਹੁਣ ਇੱਥੇ ਪੰਛੀ ਕਬੂਤਰ ਕਬਾਤਰ ਹੀ ਰਹਿੰਦੇ ਪਏ ਆ ਮਿੱਤਰੋ। ਤਾਂ ਲੈਂਟਰ ਦੀ ਨਿਗਾਹ ਚੈੱਕ ਕਰੋ। ਇਹ ਮਿੱਤਰੋ, ਇਹ ਸਿਸਟਮ ਇਹਦਾ ਇਹ ਆਇਆ ਵੀ ਗਰਮੀਆਂ 'ਚ ਠੰਡਾ ਹੁੰਦਾ ਪੂਰਾ। ਉੱਪਰਲੀ ਐਟੀ ਆ ਹਿਸਾਬ ਨਾਲ ਲਾਈ ਹੋਈ ਆ, ਗਰਮੀਆਂ 'ਚ ਠੰਡਾ ਤੇ ਸਿਆਲ 'ਚ ਪੂਰਾ ਨਿੱਘਾ ਰਹਿੰਦਾ। ਤੇ ਇੱਧਰੋਂ ਵੀ ਆਪਾਂ ਅਗਲੇ ਰੂਮ 'ਚ ਵੀ ਮਾੜੀ ਨਿਗਾਹ ਮਰਾ ਦੀ। ਜਿੰਦਰ ਆ ਜਾ ਬਈ ਇੱਧਰ। ਲੈ, ਇਹ ਤਾਂ ਬਣਾਇਆ ਹੀ ਬਹੁਤ ਸਟਾਈਲ ਨਾਲ ਆ ਬਈ ਯਾਰ। ਦੇਖੋ ਸਾਰੇ ਪੂਰਾ ਖੁੱਲ੍ਹਾ ਡੁੱਲ੍ਹਾ ਬਣਾਇਆ ਹੈ, ਰੋਸ਼ਨਦਾਨ, ਹਵਾਦਾਨ, ਚਿਮਨੀ ਇੱਧਰਲੀ ਸਾਈਡ ਵੀ, ਆਹ ਰੂਮ ਦੀ ਚਿਮਨੀ ਵੀ ਨਿਗਾਹ ਮਰਾ ਦੇ। ਦੇਖੋ ਕਿਆ ਬਾਤ ਹੈ ਚੀਜ਼। ਬਾਕੀ ਇੱਥੇ ਵਿਆਹਾਂ ਬੂਹਾਂ ਦੇ ਸ਼ੂਟ ਬਹੁਤ ਹੁੰਦੇ ਆ ਬਈ, ਕੋਈ ਇੱਥੇ ਕੋਈ ਲੋਕੇਸ਼ਨ ਇਹੋ ਜਿਹੀ ਲੋਕੇਸ਼ਨ, ਇੱਥੇ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਕੋਈ ਸਾਰਾ ਫ੍ਰੀ ਸ਼ੂਟ ਕਰਨ ਆਉਂਦੇ ਆ ਵਿਆਹਾਂ ਦੇ ਵਿੱਚ, ਕੋਈ ਫਿਲਮ ਵਾਲੇ ਸ਼ੂਟ ਵੀ ਕਰਨ ਆਉਂਦੇ ਆ, ਇੱਥੇ ਬਥੇਰੇ ਸ਼ੂਟ ਕਰਨ ਆਉਂਦੇ ਆ। ਤੁਹਾਨੂੰ ਇਹ ਚੀਜ਼ ਨਿਗਾਹ ਕਰਾਉਣੀ ਸੀ ਆਪਾਂ ਤੇ ਨਿਗਾਹ ਕਰਾਈ ਆ। ਬਹੁਤ ਸੋਹਣੀ ਚੀਜ਼ ਆ। ਦੱਸਿਓ ਮਾੜਾ ਕਮੈਂਟ ਕਰਕੇ ਮਿੱਤਰੋ ਕਿਵੇਂ ਲੱਗੀ ਆ ਚੀਜ਼। ਇਹ ਹੈਗੀ ਆ badhni Kalan ਵਾਲਾ, badhni Kalan ਵਾਲਾ ਨਹਿਰ ਦੇ ਜਮਾਂ ਕੰਢੇ ਤੇ ਬਣਿਆ ਹੋਇਆ ਜਿਹੜਾ ਰੈਸਟ ਹਾਊਸ ਆ, ਇਹ ਉਹ ਰੈਸਟ ਹਾਊਸ ਹੈ ਜੀ। ਤੇ ਅੱਜ ਕੱਲ੍ਹ ਤਾਂ ਇੱਥੇ ਕਬੂਤਰ ਰਹਿ ਰਹੇ ਆ। ਦੇਖੋ ਮਿੱਤਰੋ। Thank you, ਧੰਨਵਾਦ ਜੀ।